ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਫੈਸਟਿਵ ਸੀਜ਼ਨ ਜਿਹੜਾ ਚੱਲ ਰਿਹਾ ਔਰ ਜਿਹੜੀ ਸ਼੍ਰੀ ਰਾਮ ਲੀਲਾ ਦੇ ਸਾਰੇ ਆਪਣੇ ਕਾਫੀ ਥਾਵਾਂ ਤੇ ਮੰਚਨ ਹੋ ਰਿਹਾ ਉਹਨੂੰ ਉਸ ਚੀਜ਼ ਨੂੰ ਲੈ ਕੇ ਉਹ ਜਿਹੜਾ ਸਕਿਉਰਿਟੀ ਸਿਨੈਰੀਓ ਉਹਦਾ ਧਿਆਨ ਵਿੱਚ ਰੱਖਦੇ ਹੋਏ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਹਦੇ ਨਾਲ ਹੀ ਲਾਕੇ ਲਵਾ ਕੇ ਜਿਹੜੇ ਵੀ ਕੋਈ ਵਹੀਕਲਸ ਵਗੈਰਾ ਆ ਰਹੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿੰਨੇ ਥਾਵਾਂ ਤੇ ਵੀ ਸਾਡੇ ਕੋਲ ਜਿੱਦਾਂ ਸਾਡੇ ਸ਼ਹਿਰ ਦੇ ਵਿੱਚ 6 ਜਗ੍ਹਾ ਤੇ ਰਾਜਮੀਲਾ ਦਾ ਮੰਚਨ ਹੋ ਰਿਹਾ ਹੈ ਉਹਨਾਂ ਜਗ੍ਹਾ ਤੇ ਰਾਤ ਡਿਊਟੀ ਲਗਾਈ ਜਾਂਦੀ ਹੈ ਔਰ ਪਰ ਪਰ ਉਹਨਾਂ ਦੀ ਐਂਟੀਸੈਪਟਿਕ ਚੈਕਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਤਰੀਕੇ ਦੀ ਕੋਈ ਵੀ ਕੋਈ ਗਲਤ ਹਰਕਤ ਨਾ ਕੋਈ ਕਰ ਸਕੇ ਉਹ ਜਿਹੜੀ ਸਾਡੀ ਪਬਲਿਕ ਉਹ ਸੇਫ ਫੀਲ ਕਰਕੇ ਆਪਣੇ ਰਾਮਲੀਲਾ ਦਾ ਜਿਹੜਾ ਸਾਕੀ ਸਾਦੀ ਔਰ ਸਹੀ ਤਰੀਕੇ ਨਾਲ ਮੰਚਨ ਦੇਖ ਸਕਣ। ਕਿਉਂ ਆਪ ਸਭ ਸਕੁਆਇਰ ਤੇ ਬੌਂਸ ਸਕੁਆਇਰ ਦੀ ਅਸਾਇਤਾ ਲਈ ਜਾ ਰਹੀ ਹੈ ਤਾਂ ਇਹ ਇਨਪੁਟ ਵੀ ਹੈ। ਨਹੀਂ ਸਰ ਇਨਪੁੱਟ ਲਈ ਇਹ ਜਨਰਲ ਹੈ ਸਾਡਾ ਜਿਹੜਾ ਐਂਟੀਸੈਪਟਾਈਜ਼ ਟੀਮ ਹੈਗੀ ਉਹ ਰੈਗੂਲਰ ਹੈ ਚੈਕਿੰਗ ਕਰਦੀ ਰਹਿੰਦੀ ਹੈ ਔਰ ਜਿਵੇਂ ਹੁਣ ਜੋ ਵੀ ਕੋਈ ਇਵੈਂਟ ਹੁੰਦਾ ਜਿੱਥੇ ਵੀ ਕੋਈ ਤਰ੍ਹਾਂ ਦਾ ਕੋਈ ਫੰਕਸ਼ਨ ਹੈ ਜਾਂ ਜਿੱਥੇ ਕੋਈ ਗੈਦਰਿੰਗ ਵਾਲੀ ਜਗ੍ਹਾ ਉੱਥੇ ਅਸੀਂ ਰੂਟੀਨ ਦੇ ਵਿੱਚ ਹੀ ਲੌਗ ਸਕਵਡ ਔਰ ਐਂਟੀਸੈਪਟਾਈਜ਼ ਦੀ ਮਦਦ ਨਾਲ ਚੈਕਿੰਗ ਕਰਦੇ ਹਾਂ ਤੇ ਤੇ ਹਾਰਾ ਦੇ ਕੰਤੇ ਨਾ ਕਿਉਂਕਿ ਲਗਾਤਾਰ ਤੇ ਹਾਰ ਆ ਰਿਹਾ ਹੈ ਦੁਸ਼ਹਿਰਾ ਦੀਵਾਲੀ ਉਸ ਤੋਂ ਬਾਅਦ ਉਸ ਤੋਂ ਬਾਅਦ ਲਗਾਤਾਰ ਚੱਲਦੇ ਆ ਕਿ ਕਿ ਅਰੇਂਜਮੈਂਟ ਸਿਟੀ ਸਿੱਕੇ ਕਿਤੇ ਗਏ ਸਿਟੀ ਦੇ ਵਿੱਚ ਜਿਹੜੀ ਸਾਡੀ ਸਿਟੀ ਪੁਲਿਸ ਹੈ ਔਰ ਨਾਲ ਪੀਸੀਆਰ ਤੁਹਾਡੇ ਚੱਲਦੇ ਨੇ 6-7 ਪੀਸੀਆਰ ਲਾਏ ਹੋਏ ਨੇ ਸਿਟੀ ਦੇ ਵਿੱਚ ਜਿੱਦਾਂ ਹੁਣ ਵੀ ਤੁਸੀਂ ਦੇਖ ਸਕਦੇ ਇਸ ਵਕਤ ਵੀ ਇਹ ਇਲਾਕੇ ਤੇ ਖੜੇ ਸਾਡੇ ਨਾਕਾ ਚੱਲ ਰਿਹਾ ਹੈ ਔਰ ਡੇ ਨਾਈਟ ਸਾਡੇ 24 ਘੰਟੇ ਸਾਡੇ ਪੀਸੀਆਰ ਚੱਲਦੇ ਨੇ ਇਹਦੇ ਨਾਲ ਹੀ ਜਿਹੜੀ 112 ਦੀ ਰਹਿ ਗਈ ਉਹ 우ਮਾਨ ਜੋਗ ਐਸਐਸਪੀ ਸਾਹਿਬ ਦੀ ਹਦਾਇਤ ਦੇ ਤਾਬਕ ਸਾਡੇ ਆਈਓਜ਼ ਔਰ ਮੈਂ ਖੁਦ ਵੀ ਅਸੀਂ ਹਾਜ਼ਰ ਹਾਂ ਨੇ ਹਮੇਸ਼ਾ ਕਿਸੇ ਵੀ ਤਰ੍ਹਾਂ ਦੀ ਇਵੈਂਟਿਉਐਲਟੀ ਨੂੰ ਪੇਟਰ ਕਰਨ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ ਤਤਪਰ ਪਿਆ ਰਹੇ ਹਾਂ ਲੇਟ ਨਾਈਟ ਕੋਈ ਮਿਸਹੈਪਨਿੰਗ ਹੋ ਜੇ ਹੋ ਜਾਂਦੀ ਹੈ ਤੇ ਉਹਦੇ ਲਈ ਅਰੇਂਜਮੈਂਟ ਹੈ ਸਾਰੇ ਜੀ ਹਰ ਤਰ੍ਹਾਂ ਦਾ ਅਰੇਂਜਮੈਂਟ ਹੈ ਜੇ ਕਿਸੇ ਨਾਲ ਕੋਈ ਪ੍ਰੋਬਲਮ ਆਂਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ 112 ਤੇ ਕਾਲ ਕਰ ਸਕਦਾ 112 ਤੇ ਕਾਲ ਕਰੇ ਜੇ 112 ਤੇ ਕਾਲ ਨਹੀਂ ਕਰਦਾ ਤੇ ਨੀਰੈਸਟ ਪੁਲਿਸ ਸਟੇਸ਼ਨ ਵਿੱਚ ਉਹ ਜਾ ਕੇ ਉਹ ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਜੋ ਕੋਈ ਹੈਗੀ ਉਹ ਦੇ ਸਕਦਾ ਇਹਦੇ ਨਾਲ ਹਰ ਇੱਕ ਸਾਡੇ ਬੀਟ ਵਾਈਜ਼ ਪੀਸੀਆ ਲੱਗੇ ਜਿੱਤੇ ਉਹਨਾਂ ਨੂੰ ਕੋਈ ਪੀਸੀਆ ਵਾਲਾ ਵੀ ਲੱਗਦਾ ਉਹਦੇ ਨਾਲ ਵੀ ਉਹ ਗੱਲ ਕਰਕੇ ਆਪਣੀ ਕਾਰਵਾਈ ਕਰ ਸਕਦਾ ਹੈ